ਉਹ ਚੈੱਕ ਕਰਾ, ਟੋਆ ਪੈ ਗਿਆ, ਨਹੀਂ ਤਾਂ ਗੱਡੀ ਨਿਕਲ ਜਾਂਦੀ ਉੱਥੋਂ। ਤੇ ਲਓ ਜੀ, ਹੁਣ ਇਹਦੀ ਵਾਰੀ ਐ, ਚੱਕ ਦੋ। ਬਸ। ਉਹ ਭੈਣ ਕਹੀ ਟੁੱਟ ਗਈ। ਚੱਲ ਚੱਲ। Good morning, good morning guys, कैसे हो सभी? ठीक ठाक हो? आपका सभी का स्वागत है हमारे न्यू ब्लॉग में। ਬਹੁਤ ਦਿਨਾਂ ਬਾਅਦ ਬਲੌਗ ਸ਼ੁਰੂ ਕਰ ਰਹੇ ਹਾਂ ਯਾਰ ਅੱਜ। ਤੇ ਉਧਰੋਂ ਆਏ ਸੀਗੇ ਮਨਾਲੀ ਤੋਂ, ਉਸ ਤੋਂ ਬਾਅਦ ਬਸ ਇੱਕ ਦਿਨ ਮਾਨਸੇ ਗੇੜਾ ਲੱਗਿਆ ਤੇ ਉਸ ਤੋਂ ਬਾਅਦ ਮੈਂ ਬਿਮਾਰ ਹੋ ਗਿਆ। 3 ਦਿਨ ਹੋ ਗਏ ਲਗਾਤਾਰ ਬੁਖਾਰ ਚੜੀ ਜਾਂਦਾ ਹਨਾ, ਸੈੱਲ ਸੁੱਲ ਜੇ ਡਾਊਨ ਹੋ ਗਏ ਸੀਗੇ, ਥੋੜੀ ਇਨਫੈਕਸ਼ਨ ਅੰਦਰ, ਪਤਾ ਨਹੀਂ ਕਾਹਦੀ ਇਨਫੈਕਸ਼ਨ ਆਈ ਜਾਂਦੀ ਹੈ। ਤੇ ਅੱਜ ਸਾਡੇ ਗਿੱਲ ਸਾਹਿਬ ਕਹਿੰਦੇ ਮੱਕੀ ਮੁੱਕੀ ਦਾ ਅਚਾਰ ਪਾ ਲਿਆ, ਜੀਰੀ ਲਾਉਣੀ ਆ ਉੱਥੇ। ਮੈਂ ਕਿਹਾ ਚਲੋ ਕੁਛ ਐਡਵੈਂਚਰ ਕੀਤਾ ਜਾਵੇ, ਐਡਵੈਂਚਰ ਕਰਨ ਚੱਲੇ ਆ ਅਸੀਂ ਅੱਜ। ਐਡਵੈਂਚਰ ਕੀ ਕਰਾਂਗੇ ਤੁਹਾਨੂੰ ਜਾ ਕੇ ਦਿਖਾਉਣੇ ਆ। ਖਤਰਨਾਕ ਕੰਮ ਕਰਨਾ, ਖਤਰਨਾਕ। Bullet ਵੀ ਆ, ਰਿਸ਼ੂ ਆਪਣਾ ਅੱਗੇ ਅੱਗੇ ਜਾ ਰਿਹਾ, ਤੁਹਾਨੂੰ ਮਿਲਾਉਣੇ ਆਗੇ। ਕੁਛ ਖਤਰਨਾਕ ਹੋਣੇ ਵਾਲਾ ਹੈ ਅੱਜ, ਕੁਛ ਤੂਫਾਨੀ ਹੋਗਾ, ਤੂਫਾਨੀ। ਚਲੋ ਬਾਕੀ ਮਿਲਦੇ ਆ ਜਾ ਕੇ ਬਾਬੇ ਉਹ ਮੋਟਰ ਤੇ। ਉਹ ਮਿੱਤਰੋ, ਤੇਲ ਦੀ ਟੈਂਕੀ ਫੁੱਲ ਕਰਾ ਚੁੱਕੇ ਆ ਆਪਾਂ, ਜਾ ਕੇ ਉਠਾਉਣਾ ਗਰਦ ਜੀ। ਇਹ ਸਾਡੇ ਪਹੁੰਚ ਚੁੱਕੇ ਨੇ ਬਿੱਗ ਮਧੁੱਲਾ ਜੀ, ਐਪਲ ਮਧੁੱਲਾ, ਸੌਰੀ, ਇਹਨਾਂ ਨੂੰ ਨਵਾਂ ਨਾਮ ਦਿੱਤਾ ਐਪਲ ਮਧੁੱਲਾ। ਚਲੋ ਜੀ, ਗੱਭਰੂ ਤੂਫਾਨੀ ਕਰਨਗੇ ਅੱਜ। ਤਬੀਅਤ ਤਾਂ ਵੈਸੇ ਸੈੱਟ ਹੈ ਨਹੀਂ ਅੱਜ ਵੀ। ਮੈਂ ਕਿਹਾ ਯਾਰ ਮੁੜ ਕੇ ਆਪਾਂ ਨੂੰ ਫਿਰ ਵਾਹਣ ਨਹੀਂ ਮਿਲਣਾ ਹੈਗਾ। ਗਿੱਲ ਕਹਿੰਦਾ ਆਪਾਂ ਨੇ ਜੀਰੀ ਲਾ ਦੇਣੀ ਆ, ਕਹਿੰਦਾ ਆ ਜਾਓ ਫਿਰ ਅੱਜ ਅਸੀਂ ਕਰਨਾ ਕੰਮ। ਮੈਂ ਕਿਹਾ ਚਲੋ। ਉਹ ਵੀ ਮਿੱਤਰੋ ਕਹਿੰਦੇ ਗੱਭਰੂ ਨੇ ਤੇ ਤਿਆਰ ਪਰ ਕਰਿਆ ਪਿਆ ਕੰਮ ਇੱਧਰ, ਕਹਿੰਦੇ ਸਿਰਾ ਹੀ ਹੋਇਆ ਪਿਆ, ਸਿਰਾ ਹੀ। ਛੱਡੀ ਹੋਈ ਆ ਮੋਟਰ, ਧੜਾਕਾ ਵੱਡਾ ਹੀ ਪੈਂਦਾ। ਲਓ ਜੀ, ਦੇਖਦੇ ਆ ਕੀ ਬਣਦਾ ਮਿੱਤਰੋ। हाँ जी सज्जनों, कैसे हो?
ਵਧੀਆ ਜੀ, ਵਧੀਆ।
ठीक हो?
ਹਾਂਜੀ।
क्या बनता है आज?
ਕੁਛ ਨਹੀਂ, ਬਸ ਜੀ ਆਏ ਸੀ ਬਾਈ ਹੋਰਾਂ ਦੀ ਮੋਟਰ ਤੇ।
कद्दू, कद्दू का ब्लॉग बनेगा आज, कद्दू का। ਗਿੱਲ ਆਇਆ ਨਹੀਂ, ਕਿੱਧਰ ਖੜ ਗਿਆ ਗਿੱਲ?
ਉਹ ਬੜੇ ਮੋਟਰ ਪਿੱਛੇ।
ਗਿੱਲ ਗਿਆ ਹੋਇਆ ਭਾਈ, ਸੂਆ ਵੱਢਣ ਗਿਆ ਹੋਇਆ ਮਾੜਾ ਜਿਹਾ, ਉਹਦੀ ਵਾਰੀ ਆ ਅੱਜ ਸੂਏ ਦੀ। ਉਹ ਆਉਂਦਾ ਫਿਰ ਕਰਦੇ ਆ ਕੰਮ ਜਾਂ ਕੋਈ ਨਹੀਂ। ਇੱਕ ਤਾਂ ਆਹ ਖੜਾ, ਇਹਨੂੰ ਵਾੜਨਾ, ਇੱਕ ਇਹਨੂੰ ਵਾੜਨਾ, ਇੱਕ ਅੱਧੀ ਜੇ ਹੋਰ ਆ ਗਈ ਉਹ ਵੀ ਵਿੱਚ ਹੀ ਵਾੜ ਦਾਂਗੇ, ਜਿਹੜੀ ਮਰਜ਼ੀ ਹੋਵੇ। ਸੋਚ ਸਮਝ ਕੇ ਆਇਓ ਹੁਣ ਮੋਟਰ ਕਿਹੜੀ, ਮੈਂ ਤੁਹਾਨੂੰ ਦੱਸਾਂ। ਓਏ ਆ ਜਾ, ਉਹ ਆਉਂਦਾ। ਗਿੱਲ ਕਣੀ ਵੀ ਹੋ ਗਈਆਂ ਵਧਾਈਆਂ ਭਾਈ, ਤਰੱਕੀ ਹੋ ਗਈ ਇਹਨਾਂ ਦੀ ਵੀ। ਇਹ ਬਚੇ ਹੋਏ ਸੀਗੇ ਪਰਚੇ, ਇਹ ਤੋਂ ਇਹਨਾਂ ਤੇ ਹੀ ਪੈ ਗਿਆ।
ਹੁਣ ਸਰਕਾਰੀ ਪਾਣੀ।
ਹਾਂਜੀ, ਕਰੋ ਕੰਮ। ਸਾਡੇ ਦਰਸ਼ਕਾਂ ਨੇ ਪਹਿਲੀ ਵਾਰ ਦੇਖਿਆ ਤੁਹਾਨੂੰ ਵਾਹਣ 'ਚ ਕਹੀ ਚੱਕੀ ਖੜਿਆ ਰੂ। ਸੀਰੀ ਇਹਦੇ ਡੱਕਰ ਤੇ ਜੀ ਆਪਾਂ ਨੇ ਵੀ ਇਹ ਕੰਮ ਨਹੀਂ ਕਰਦਾ ਹੈਗਾ, ਲਾਣੇਦਾਰ ਨੂੰ ਕਹਿਤਾ ਸੀਗਾ ਵੀ ਸੀਰੀ ਦੋਨੇ ਭੇਜ ਦੇ। ਆ ਫਿਰਦਾ ਅੱਜ ਨਤੀਜਾ ਆ ਪਿਆ ਤੁਹਾਡੇ ਸਾਹਮਣੇ ਸੀਰੀ ਟਾਇਆਂ ਦਾ। ਕਹੀ ਉਹ ਨਹੀਂ ਚੱਕਦਾ ਦੀਆ। ਚੱਲ ਚੱਲ ਚੱਲ। ਆ ਇਹ ਬਾਲ ਤੇ ਗੁਰੂ ਨਾਨਕ ਜੀ ਕਾ ਦਿਆ ਹੁਆ ਹੈ, ਬਿਨਾ ਛੋਟੀ ਤੋਂ ਜਾਂਦਾ। ਦੇਖ ਦੇਖ, ਉਹ ਇਹਨੂੰ ਦੇਖ ਲੈ ਜੋਕੇ, ਇਹਨੂੰ ਜਾ ਓਏ ਜਾ, ਚੇਪ ਕੇ ਦੇਖ ਵੱਟ ਓਏ, ਚੇਪ ਦੇਗਾ ਉਹ ਜਾਣ ਜਾਣ ਆ ਉਹਦੇ ਦੱਸ ਦੂੰ ਤੈਨੂੰ, ਉਹਦੇ ਐ ਚੇਪਾ ਚੱਕ ਕੇ ਬਸ ਐਂ ਲਾਉਣਾ।
ਉਹ ਸਾਫ ਨਹੀਂ ਹੈਗਾ ਜੀ,
ਜਾ ਚੱਪਲਾਂ ਕੱਢ ਕੇ।
ਲੋਰ ਖਰਾਬ ਹੋ ਗਈ,
ਨਹੀਂ ਨਹੀਂ, ਉੱਤੇ ਚੜ ਲਾ, ਉਰੇ ਟੰਗ ਲਾ, ਬਾਹ ਲਾ ਦੇ, ਹਾਂ ਲੋਅਰ ਲਾ ਦੇ।
ਕੱਛਾ ਪਾਇਆ ਉਹਨਾਂ ਦਾ ਉਰੇ।
ਆਉਂਦਾ ਬੰਦਾ ਆਉਂਦਾ, ਵੱਟ ਚੇਪ ਆ ਗਿਆ। ਮੰਨਦੇ ਹੋ ਪੰਪ ਦੇਣ ਦਾ ਆਹ ਸਵਾਦ ਹੁੰਦਾ ਵੱਖਰਾ ਜਾਂਦਾ ਨਾ। ਇਹ ਪੰਪ ਮਾੜੇ, ਪੰਪ ਤਾਂ ਬਾਹਲੀ ਕੁੱਤੀ ਚੀਜ਼ ਹੁੰਦੇ ਨੇ ਕਹਿੰਦੇ। ਪੰਪ ਦਿੱਤੇ ਨਹੀਂ, ਬੰਦਾ ਗਿਆ ਨਹੀਂ, ਉਹ ਜਾਂਦਾ ਜਾਂਦੇ ਨੇ। ਮੈਂ ਕਹੀ ਲੱਭ ਕੇ ਲਿਆਉਣਾ ਕੋਠੇ ਚੋਂ, ਖੜ ਜਾ ਖੜ ਜਾ। ਚੈੱਕ ਕਰੋ ਆਪਣੀ ਮੋਟਰ ਬਾਬਿਓ, ਸਿਰਾ ਹੀ ਕੰਮ ਆ, ਸਿਰਾ ਮਾਹੌਲ ਆ। ਇੱਧਰ ਕੱਦੂ ਹੋ ਰਿਹਾ ਹੈਗਾ, ਮੱਕੀ ਗੱਲ ਹੀ ਇਹ ਜੋ ਉਹ ਚਾਰ ਪਾਇਆ ਆਪਾਂ ਨੇ। ਲਓ ਜੀ, ਹੁਣ ਦੇਖਦੇ ਆ ਕਿਤੇ ਇਹ ਹੋਰ ਤਾਂ ਲਾ ਲਾ। ਲੈ ਇਹ ਕੀ ਕਰ ਰਿਹਾ? ਢਿੱਡ ਦੀ ਦਾ ਢਿੱਡ ਚੱਕ ਦੋ। ਸਿੱਖਿਆ ਦਿੰਦੇ ਆ, ਕੋਈ ਨਹੀਂ ਸ਼ੁਰੂ ਕੰਮ। ਚੇਪ ਦੇ ਹੁਣ ਤੇ ਪੋਚਾ ਲਾ ਦੇ, ਪੋਚਾ ਐ ਕਰਕੇ। Very good very good, ਸਿੱਖ ਗਿਆ ਸਿੱਖ ਗਿਆ, ਆਇਆ। ਆ ਗਈ ਆ ਗਈ ਭਾਈ, ਲਾਈਟ ਆ ਗਈ, ਫੇਰ ਆ ਗਈ ਬਾਗੀ ਦੀ ਲਾਈਟ।
ਲੱਖਾਂ ਦਾ ਨਾ।
ਕੀ ਹੋ ਗਿਆ ਯਾਰ, ਤੂੰ ਬੂਟੇ ਕਾਹਤੋਂ ਵੱਢੀ ਜਾਨਾ?
ਹੈ
ਬੂਟੇ ਕਾਹਤੋਂ ਵੱਢੀ ਜਾਨਾ? ਤਪਿਆ ਫਿਰਦਾ।
ਬੂਟੇ ਤਾਂ ਯਾਰਾਂ ਮਿੱਤਰਾਂ ਕਰਕੇ ਵੱਢਣੇ ਪੈ ਰਹੇ ਨੇ।
ਅੱਛਾ, ਵੀ ਕੋਈ ਨਾ ਕੋਈ ਆਉਂਦਾ ਰੱਜਾ ਹੋਇਆ, ਗੱਡੀ ਚੜ ਜਾਂਦਾ ਉੱਤੇ। ਹੈ ਅੱਛਾ,
4 ਸਾਲ ਹੋ ਗਏ ਮੈਨੂੰ ਲਾਉਂਦੇ ਨੂੰ, ਪੰਜ ਸੱਤ ਆਈ ਵਾਰੀ ਪਹੀ ਚਲਾਉਣਾ। ਉਹ ਦੇਖੋ, ਉਹ ਪੈਣੇ ਗੋਲੇ, ਇਹ ਤਾਂ ਮੈਂ ਵੱਢੇ ਨੇ
ਆ ਤਾਂ ਆਪਾਂ ਹਾਂ ਸਮਝ ਗਿਆ, ਉਹ ਉਹਦੇ ਚੇਪਿਆ ਪਿਆ।
ਫਿਰ ਮੈਂ ਅੱਗੇ ਵੱਢੂ।
ਗਲਤ ਗੱਲ ਆ ਨਾ, ਸਹੀ ਗੱਲ ਆ, ਆਪਾਂ ਉੱਧਰ ਲਾਉਣੇ ਆ ਇਹਨਾਂ ਨੂੰ।
ਹਾਂ,
ਇਹ ਗੱਲ ਨਹੀਂ ਬਾਈ, ਪੌਦਿਆਂ ਨਾਲ ਪਿਆਰ ਬਹੁਤ ਆ। ਉਹ ਦੇਖ ਲਓ, ਮੋਟਰ ਚੈੱਕ ਕਰੋ ਤੁਸੀਂ। ਇਹ ਅਸੀਂ ਹੁਣ ਹੋਰ ਹਿਸਾਬ ਨਾਲ ਲਾਵਾਂਗੇ ਪਹੀ ਤੇ। ਉਰੇ ਪਹੀ ਤੇ ਨਹੀਂ ਲਾਉਂਦੇ ਹੈਗੇ ਗਿੱਲ, ਪਹੀ ਤੇ ਨਹੀਂ ਲਾਉਂਦੇ ਉਰੇ।
ਉਹ ਐਂ ਜਿਹੜੇ ਮਿੱਤਰ ਯਾਰ ਦਾਰੂ ਬਾਹਲੀ ਪੀਂਦੇ ਨੇ
ਹੋਰ ਯਾਰ ਕੰਮ ਖਰਾਬ ਕਰ ਜਾਂਦੇ ਨੇ।
ਬੂਟੇ, ਮੈਨੂੰ 4 ਸਾਲ ਹੋ ਗਏ ਲਾਉਂਦੇ ਨੇ, ਇਹ ਨਹੀਂ।
ਚਲ ਠੀਕ ਆ, ਅੱਜ ਡਿਸੀਜਨ ਲੈ ਲਿਆ, ਪਰ ਜੜਾਂ ਨਹੀਂ ਕੱਢੀਆਂ, ਇਹ ਫੁੱਟ ਫੇਰ ਆਉਣ।
ਨਾ ਨਾ, ਪਹੀ ਵੱਢਾਂਗੇ।
ਅੱਛਾ, ਪਹੀ ਵੜਦੇ ਨੇ ਬਸ ਠੀਕ ਹੈ, ਪਹੀ ਵਿਚਰ ਲਾ ਲੈਣੀ ਦੋਨੇ ਪਾਸੇ।
ਉਹ ਉੱਥੇ ਖੜੇ ਕਰੂ ਗੱਡੀ ਵਿੱਚ।
ਅੱਛਾ ਆ ਕਾਹ ਤੋਂ ਤੇ ਜਵਾਕ ਦਾ ਢਿੱਡ ਇਕੱਠਾ ਕਰਾਇਆ।
ਹਾਂ ਜੀ।
10 ਫੁੱਟਾ ਤੇ ਰੋਟਾਵੇਟਰ ਪਾ ਰੱਖਿਆ ਹੈਗਾ, ਦੋ ਸਿਲੰਡਰ ਆ ਵਿਚਾਰਾ ਆਪ।
ਇਹ ਤੁਹਾਨੂੰ ਲੱਗਦਾ ਢਿੱਡ ਇਕੱਠਾ।
ਹਾਂ।
ਜੱਗੇ ਬੌਸ ਤੋਂ ਤਿਆਰ ਹੋ ਕੇ ਆਏ।
ਇਹ ਜੱਗੇ ਬੌਸ ਤੋਂ?
ਹਾਂ ਹਾਂ, ਮਾੜਾ ਲਵੇ ਜਾ ਕੇ ਦਿਖਾ, ਉਹ ਤਾਂ 855 ਹੀ ਲੱਗਦਾ ਹੈਗਾ ਤਾਂ 700।
ਬੱਲੇ ਬੱਲੇ। ਕੋਈ ਗੱਲ ਨਹੀਂ, ਆ ਜਾਣ ਦੇ ਲਵੇ। ਕਰੋ ਚੈੱਕ ਕਰਾਂ ਪੂਰੇ ਕੀ ਲਿਖਿਆ ਹੋਇਆ।
ਗਿੱਲ ਕੁੰਡਲਾਂ ਵਾਲਾ।
ਵਾਹ, ਸਰਪੰਚ ਆ ਨਾਟ ਗਿਆ ਨਾ ਝੋਟਾ। ਲਓ ਜੀ, ਗਿੱਲ ਹੁਣ ਪਹੀ ਵੱਢਣੀ ਸਿਖਾਊ ਆਪਾਂ ਨੂੰ, ਚੈੱਕ ਕਰੋ। ਇਹ ਪਹੀ ਵੱਢਣੀ ਸਿਖਾ ਰਿਹਾ ਜੀ, ਦੇਖੋ। ਕਹਿੰਦਾ ਮੈਂ ਬਹਿਣਾ, ਪਹੀ ਵੱਢਣੀ ਆ ਕਹਿੰਦਾ। ਪਹੀ ਵੱਢ ਰਿਹਾ ਪਹੀ। ਓਏ ਰੌਲਾ ਪੈ ਜੂ। ਉਹ ਵੱਢਤੀ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਗਾਰਾ ਪੈ ਰਿਹਾ। ਪਹੀ ਵੱਢਤੀ ਆ, ਦੇਖ ਲਓ। ਬਾਬੇ ਉਹ ਗੱਡੀ ਖੁੱਬ ਗਈ, ਬੰਦੇ ਪਿੱਛੇ ਖੜਾਏ ਨੇ, ਚਲੋ। ਪਰ ਨਹੀਂ, ਗੱਡੀ ਨਹੀਂ ਤੁਰ ਰਹੀ।
ਗੱਡੀ ਫਸ ਚੁੱਕੀ ਆ, ਟਰੈਕਟਰ ਨਾਲ ਕੱਢਣਗੇ ਹੁਣ। ਉੱਥੋਂ ਕੱਢ ਕੇ ਆਈ ਸੀ, ਵੈਸੇ ਤਾਂ ਨਿਕਲ ਗਈ ਸੀ। ਥੋੜੇ ਜਿਹੇ ਟਾਇਰ ਘੁੰਮੀ ਜਾਂਦੇ ਆ। ਭਰ ਗਈ ਬਾਈ ਪੂਰੀ ਗੱਡੀ। 5 ਫੁੱਟ ਤੱਕ ਛੀਟੇ ਜਾ ਰਹੇ ਨੇ ਇਹਦੇ। ਉਧਰੋਂ ਬਾਈ ਜੀ ਦੱਸ ਰਹੇ ਨੇ ਵੀ ਕਿਵੇਂ ਕੱਢਣੀ ਆ। ਇਹ ਚੱਕੋ ਜੀ, ਫਸ ਗਈ ਗੱਡੀ। Second attempt.
ਓਏ ਇੱਧਰਲੇ ਮੂਹਰੇ ਕਰਾਂ ਗੱਡੀ। ਗਾਹਾਂ ਕਰਾਂ ਗਾਹਾਂ।
ਕਹਾਂ ਲੈ ਗਿਆ ਫੁੱਲ।
ਠੀਕ ਆ।
ਥੱਲੇ ਡਿੱਗਿਆ ਹੀ ਮੁੰਡਾ। ਦੇਖੋ ਜੀ, ਉਹ ਬਾਈ ਥੱਲੇ ਡਿੱਗ ਗਿਆ ਸੀਗਾ। ਕਿੱਲ ਕੁੰਨਰਾ ਜੀ ਗੱਡੀ ਦੇ ਪਿੱਛੇ। ਹਾਂਜੀ ਹਾਂ, ਚਲੋ ਜੀ ਚਲੋ। ਆ ਗੱਡੀ ਦਾ ਉਹ
ਓਏ ਸੰਗਲ ਲੈ ਆ ਓਏ, ਇੱਥੇ ਓਏ, ਇੱਥੇ ਉੱਤਰ ਲੱਗਦੀ ਆ ਜਮਾ।
ਆ ਚੱਕ ਕੱਢਤੀ ਗਿੱਲ ਬਾਈ ਨੇ। ਲਓ ਜੀ, ਬਸ ਥੋੜੀ ਕੱਚ ਰਹਿ ਗਈ।
ਲੋ ਵੀ ਮਿੱਤਰੋ, ਕਰੋ ਚੈੱਕ ਕੇਰਾ। ਟੋਆ ਪੈ ਗਿਆ, ਨਹੀਂ ਤਾਂ ਗੱਡੀ ਨਿਕਲ ਜਾਂਦੀ ਉੱਥੋਂ। ਇਹ ਖੜ ਜਾ, ਹੁਣ ਬੈਕ ਹੀ ਜਾਣ ਦੇ, ਬੈਕ ਵਿੱਚ ਹੀ ਪਾਉਣੀ ਹੈਗੀ ਆ।
ਇਹ ਤਾਂ ਹੈਗੀ ਆ ਪਨੀਰੀ ਆ।
ਮੈਂ ਕਿਤੇ ਵਿੱਚ ਪਾਉਣੀ ਆ। ਇੱਧਰ ਉਹ ਇਹਨਾਂ ਨੂੰ ਕੱਟ ਦੇ, ਜਾਣ ਦੇ ਪੌਦ ਦੇ ਵਿੱਚ ਦੀ।
ਬੜਾ ਜ਼ੋਰ ਆ, ਅੰਨਾ ਜ਼ੋਰ ਆ। ਅਡਾ ਬੰਦਾ ਪਿੱਛੋਂ ਚੱਕ ਕੇ ਮਾਰਿਆ ਓਏ।
ਹੋਰ ਉਹ ਨਿਕਲ ਗਿਆ ਸੀ।
ਪਾਤਾ ਹਰੂੜਾ ਆ, ਥੱਲੇ ਲੱਗ ਗਈ ਗੱਡੀ ਬਾਈ। ਬਾਹਲੀ ਜਾਨ ਆ, ਅੰਨੀ ਜਾਨ ਆ ਗੱਡੀ 'ਚ ਤਾਂ ਹੈ ਓਏ। ਕਿਹੜਾ ਕਹਿੰਦਾ ਹੁੰਦਾ ਬੰਦਾ?
ਕਿਹੜੀ ਕਿੱਥੇ ਗੱਡੀ ਉਹ ਪਹੁੰਚ ਗਈ।
ਆਹ ਬੰਦਾ ਇਹ ਆ ਡਰਾਈਵਰ ਦੀ, ਇਹਨੂੰ ਹਾਈ ਲੋ ਦਾ ਹੀ ਨਹੀਂ ਪਤਾ ਲੱਗਿਆ। ਅੱਧੇ ਘੰਟੇ ਦਾ ਲੋ 'ਚ ਹੀ ਗੇੜੇ ਕੱਢੀ ਜਾਂਦਾ ਖਾਲੀ ਟਰੈਕਟਰ ਦੇ। ਰੂਟਾਵੀਟਰ ਤਾਂ ਚੱਕਿਆ ਹੋਇਆ, ਖਾਲੀ ਗੇੜੇ ਕੱਢੀ ਜਾਂਦਾ ਲੋ 'ਚ। ਆ ਜਾ ਆ ਜਾ, ਦੇਖ ਲਈ ਤੇਰੀ ਬੱਦਲਬਾਈ। ਕਿਹੜਾ ਮਾਮੇ ਵਾਲਾ ਚਲਾਉਂਦਾ ਰਿਹਾ ਤੂੰ ਲਾਲ ਰੰਗ ਦਾ? ਆਹ ਖੜੀ ਆ ਬੱਕੀ, ਥੱਲੇ ਲੱਗ ਗਈ। ਬਾਹਲੀ ਜਾਨ ਆ ਬਾਈ, ਅੰਨੀ ਜਾਨ ਓਏ। ਲਓ ਜੀ, ਹੁਣ ਇਹਦੀ ਵਾਰੀ ਐ, ਚੱਕ ਦੋ। ਚੱਲ ਚੱਲ। ਓਏ ਆ ਕੀ ਹੋ ਗਿਆ? ਆ ਕੀ ਹੋ ਗਿਆ?
ਇਹ ਪਾਉਦਾ ਚ ਵੜ ਜਾ ਕਹਾਂ ਜਾ।
ਧੱਕਾ ਲਾਵਾਂ? ਹਟ ਜਾਏ, ਬੌਦ ਵਾਲੇ ਚ ਵੜ ਗਈ ਇਹ, ਕਹਿੰਦੇ ਗਾਹਾਂ ਵੜਾਂਗੇ। ਚਲੋ ਇੱਕ ਮਿੰਟ, ਲੋਕ ਬਹਿ ਕੇ ਚਲਾਉਂਦੇ ਨੇ, ਆਹ ਦੇਖ ਲੋ। ਓਏ ਓਏ, ਬੱਲੇ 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 ਬਾਈ, ਗੱਭਰੂ ਨੇ ਸਿਰਾ ਕਰਾਤਾ। ਅਰੇ ਗਾਉਂ ਕਾ ਛੋਰਾ। ਹਾਂ ਹਾਂ, ਆਪਾਂ ਵੀ ਕੱਢ ਲਈਏ ਬਾਈ ਬੱਕੀ ਨੂੰ, ਬਹੁਤ ਗੰਦੀ ਹੋ ਗਈ, ਧੋਣੀ ਪਊਗੀ ਆਪਾਂ ਨੂੰ ਹੁਣ। ਉਹ ਅੱਧ ਤੱਕ ਬਾਗੀ ਤੀ, ਗੇੜਾ ਦੇ ਆਈ ਪੂਰਾ, ਤਿੰਨ ਚਾਰ ਗੇੜੇ ਦੇ ਆਈ ਬਾਬੇ। ਉਹ ਗੱਡੀ ਅੱਧੀ ਅੱਧੀ ਥੱਲੇ ਬਹਿ ਗਈ ਤੀ, ਐਨੇ ਟੋਏ ਪੱਟ ਤੇ। ਸੰਗਲ ਲੈਣ ਗਿਆ ਚੋਬਰ।
ਬੰਪਰ ਥੱਲੇ ਲੱਗਣ ਵਾਲੀ ਆ ਨਾ।
ਬੰਪਰ ਉਹ ਪਿੱਛੇ ਦਾ ਲੱਗ ਗਿਆ ਸੀ ਬਾਬੇ। ਜਾਨ ਤਾਂ ਹੈ ਬਾਈ, ਗੱਲ ਕਰ ਬਾਹਣੀ ਮੱਕੀ ਵਾਲਾ, ਇਹ ਮੱਕੀ ਵਾਲੇ ਵਾਹਣ ਦਾ ਟਰੈਕਟਰ ਨਹੀਂ ਤੁਰਦਾ 4x4। ਲਿਆਉਂਦਾ ਕਹਿੰਦੇ ਗਿੱਲ ਸੰਗਲ। ਹੈਲੋ ਜੋਰੇ, ਜੋਰੇ ਹੈਲੋ। ਮੈਂ ਕੌਣ ਆ ਪੁੱਤ, ਦੱਸੀ? ਆਪਾਂ ਉੱਥੇ ਘੁੰਮਣ ਚੱਲੀਏ, ਫਿਲਮ ਦੇਖਣ ਚੱਲੀਏ? ਹੁਣ ਡੈਡੀ ਨੂੰ ਕਹਦੇ ਹੈ ਫਿਲਮ ਦੇਖਣ ਜਾਣਾ ਬਈ ਅਸੀਂ, ਹਨਾ ਜੋਰੇ? ਹਨਾ? ਮੰਮੀ ਨੇ ਕਿਹਾ ਤੀ ਨਾ ਵੀ ਕਹਿ ਦੀ ਡੈਡੀ। ਹਾਂ ਬਾਈ, ਫਿਲਮ ਦੇਖਣ ਜਾਣਾ ਸੀ, ਚੱਲੇਗਾ ਜੋਰੇ? ਬਸ ਠੀਕ ਆ। ਘੁੰਮਣ ਚੱਲੇਗਾ ਪਹਾੜਾਂ 'ਚ? ਆ ਜਾ ਫਿਰ, ਕਹਿ ਜਾਵਾਂਗੇ, ਕਹਿ ਤਾਈ ਨਾਲ ਵਗ ਜਾਂਗੇ ਅਸੀਂ, ਹਨਾ? ਕਹਿ ਦੇ, ਕਹਿ ਤਾਈ ਨਾਲ ਜਾਵਾਂਗੇ। ਲਿਆ ਗਿੱਲ ਓਏ, ਉਰਾ ਮੋੜ ਟਰੈਕਟਰ, ਲਿਆ ਟਰੈਕਟਰ।
ਲਓ ਜੀ, ਟੋਚਨ ਪਾਉਣ ਲੱਗੇ ਆ।
ਤੇ ਉਹਦੀ ਇੱਥੇ ਸਾਡੀ ਗੱਡੀ ਦੀ ਬੱਸ ਹੈ।
ਇਹ ਬੱਸ ਹੋ ਗਈ, ਹੱਦ ਖਤਮ ਹੋ ਗਈ। ਉਹ ਪਾਤਾ ਟੋਚਨ।
ਰਹਿਣ ਤੋਂ ਅੱਗੇ ਗਿਆ ਨਹੀਂ।
ਚਲੋ ਜੀ, ਨਿਕਲ ਗਈ ਗੱਡੀ।
ਦੁਬਾਰੇ ਪਾਉਂਗੇ?
ਹੋਰ ਸਿੱਧੀ ਕਰ ਲਈ ਕਿਰਾ।
ਹਾਕ ਮਾਰਦੀ ਤੈਨੂੰ।
ਠੀਕ ਆ, ਸਿੱਧਾ ਗਾ, ਸਿੱਧਾ ਗਾ ਸਟੀਅਰਿੰਗ ਦਾ। ਚਲੋ ਚਲੋ। ਬਸ ਬਸ। ਉਹ ਭੈਣ ਕਹੀ ਟੁੱਟ ਗਈ।
ਕਹੀ ਦਿਖਾਈ ਕੀ ਯਾਰ।
ਆ ਕੀ ਹੋ ਗਿਆ?
ਆ ਪਈ ਆ ਕਹੀ, ਆ ਪਿਆ ਸੰਗਲ। ਆ ਥੋੜਾ ਜਿਹਾ ਐਡਵੈਂਚਰ ਸਾਡਾ ਵੀ ਹੋ ਗਿਆ। ਆ ਹੋ ਗਿਆ, ਆ ਹੋ ਗਿਆ ਥੋੜਾ ਜਿਹਾ ਭਾਈ। ਗੱਡੀ ਨਿਕਲ ਗਈ ਬਾਬੇ। ਫਾਈਨਲੀ ਅਸੀਂ ਗੱਡੀ ਹੁਣ ਲੌਂਗੋਵਾਲ ਲਾਉਣ ਚੱਲੇ ਆ। ਲੌਂਗੋਵਾਲ ਲਾਈਏ ਕਿ ਉਰੀ ਤੋਂ ਦੀ? ਚਲੋ ਠੀਕ ਆ, ਉੱਥੇ ਲਾਉਣਾ, ਮੋਟਰ ਲਾ ਕੇ ਉੱਥੇ। ये क्या बन गया गाड़ी का रे भैया रे, ओ my God. ਚਲੋ ਥੋੜਾ ਥੋੜਾ ਦਿਖਣੇ लगा है। ਧੋਣੇ ਆ ਭਾਈ ਗੱਡੀ ਇੱਥੇ ਮੋਟਰ ਤੇ ਲਾ ਕੇ। ਕਰੋ ਚੈੱਕ ਕਰੋ। ਫਿਲਮ ਦੇਖਣ ਚੱਲਾਂਗੇ ਹਨਾ? ਚੱਲੇਗਾ? ਲੈ ਡਰਾਤਾ ਓਏ ਪਾਪੇ ਨੇ, ਦੇਖ ਲਾ ਗਿੱਲ ਮਰਦੀ ਆ ਦੀ।
ਕਿਵੇਂ ਨਹੀਂ ਜਾਂਦਾ?
ਚੱਲਾਂਗੇ ਪੁੱਤ, ਮੰਮੀ ਨੇ ਕਿਹਾ ਹੈਗਾ।
ਚਲੋ।
ਮੈਂ ਅੱਜ ਮਨਾ ਕੇ ਜਾਣਾ ਤੇਰੇ ਪਾਪੇ ਨੂੰ, ਠੀਕ ਆ? ਲਓ ਜੀ, ਗੱਡੀ ਧੋਤੀ ਜਾ ਰਹੀ ਹੈ ਇਧਰ ਸਾਡੇ ਅੰਸ਼ੂ ਵੱਲੋਂ। ਅੰਸ਼ੂ ਜੀ, ਅੰਸ਼ੂ ਜੀ, ਲਓ ਜੀ ਪਾਣੀ ਮਾਰੋ ਆ ਇਹਦੇ ਵੀਲਾਂ ਤੇ ਮਾਰ, ਵੀਲਾਂ ਤੇ ਉਰਾਂ ਆ ਕੇ। ਬਹੁਤ ਜ਼ਿਆਦਾ ਗੰਦੇ ਹੋ ਚੁੱਕੇ ਨੇ। ਆ ਚੱਕ, ਇਹ ਕਰਦਾ ਬੜੇ ਭਾਈ ਦੀ ਸੇਵਾ, ਸਹੁੰ ਲੱਗੇ। ਜ਼ੋਰ ਤਾਂ ਬਹੁਤ ਆ ਬਾਈ, ਪਰ ਕੀ ਕਰੇ, ਗੱਡੀ ਜਿਹੜੀ ਮੱਕੀ ਵਾਲਾ ਵਾਹਣ ਆ, ਹੁੰਦਾ ਹੀ ਬਾਹਲਾ ਕੈੜਾ ਗਾ ਉਹ।
ਇੱਕ ਵਾਰੀ ਮੈਂ ਚ ਨਾ ਵੜ ਜਾਈ।
ਵੜ ਜੀ, ਵੜ ਜੀ, ਵੜ ਜੀ। ਪਹਿਲਾਂ ਪਾਣੀ ਮਾਰ ਦਈਏ ਹੈ। ਉਹ ਸਾਰੀ ਇੱਕੋ ਜਿਹੇ ਰਲ ਗਏ ਤੁਸੀਂ। ਲੈ ਹਾਏ ਦੱਸ, ਮੇਰੇ ਹਾਲ ਸਾਰੀ ਉਹ ਵੀ ਵੜ ਗਿਆ। ਚੋਰੇ ਟੀਵੀ ਪਹੁੰਚ ਚੁੱਕਿਆ ਕਹਿੰਦੇ ਮੁੰਡਿਓ। ਇਹਦੇ ਵੀ ਬਾਹਲਾ ਕੀੜਾ ਭਾਈ ਓਏ। ਅੰਦਰ ਆਉਣ ਸਾਰੀ ਇਹ 'ਚ ਵਗ ਗਿਆ, ਖੇਲ 'ਚ ਜਾ ਵੜਿਆ। ਇਹ ਡਿੱਗੂ ਮੈਨੂੰ ਲੱਗਦਾ, ਤਿਲਕਣ ਹੋਈ ਹੋਈ ਆ। ਇਹ ਨਾ ਬਾਈ, ਲੰਘ ਗਿਆ, ਲੰਘ ਗਿਆ। ਉਹ ਸਾਰੇ ਕੱਪੜਿਆਂ ਦੇ ਬਾਹਰੇ ਫਿਰਦੇ ਨੇ ਚੋਬਰ। ਅੰਸ਼ੂ ਨੂੰ ਕਹਿੰਦੇ ਚੌਥੀ ਆ, ਉਹ ਬੈਠ ਗਿਆ ਟਰੈਕਟਰ ਤੇ ਕੱਦੂ ਕਰੀ ਜਾਂਦਾ।
ਇੱਧਰ ਮੈਂ ਤੇ ਜੋਰਾ ਰਹਿ ਗਏ ਭਾਈ ਖੇਤ ਹਨਾ। ਜੋਰੇ ਪੁੱਤ ਚੱਪਲਾਂ ਕਿੱਥੇ ਨੇ? ਚੱਪਲਾਂ ਪਾ ਲਾ ਉਰੇ। ਹੋ ਆ ਦੇਖ ਗੰਦਾ ਥੱਲੇ ਦੇਖ ਗਾਰਾ। ਗੱਡੀ ਥੋੜੀ ਜਿਹੀ ਧੋਤੀ ਗਈ ਆ, ਬਾਅਦ ਚ ਧੋਣੇ ਆ, ਕੋਈ ਗੱਲ ਨਹੀਂ। ਚੱਕੋ ਸੰਗਲ ਟੋਚਨ ਵਾਲਾ। ਹੈਲੋ ਗਾਇਸ, ਹੈਲੋ ਗਾਇਸ, ਇਹ ਸਾਡਾ ਜੋਰਾ, ਜੋਰਾ ਗਿੱਲ ਦਾ ਮੁੰਡਾ ਭਾਈ, ਇਹ ਕੁੰਦਰ ਵਾਲੇ ਦਾ ਹਨਾ, ਭਤੀਜਾ ਮੇਰਾ। ਅਸੀਂ ਫਿਲਮ ਦੇਖਣ ਚੱਲੇ ਆ। ਕਦੋਂ ਚੱਲਣਾ? ਕੱਲ ਨੂੰ? ਹੁਣੀ? ਹੁਣ ਤਾਂ ਆਪਣਾ ਕੱਦੂ ਰਹਿੰਦਾ ਕਰਨ ਵਾਲਾ, ਕੱਲ ਨੂੰ ਚੱਲਦੇ ਆ। ਮੈਂ ਤੇਰੇ ਡੈਡੀ ਨੂੰ ਕਹਿ ਤਾ ਮੁੰਡੇ, ਕੱਲ ਨੂੰ ਜਾਵਾਂਗੇ ਅਸੀਂ, ਹਰ ਹੀਲੇ ਜਾਵਾਂਗੇ ਫਿਲਮ ਦੇਖਣ, ਠੀਕ ਹੈ? ਜੇ ਗਿੱਲ ਨਹੀਂ ਜਾਊਗਾ ਮੈਂ ਜੋਰੇ ਨੂੰ ਲੈ ਜਾਊਂ, ਠੀਕ ਹੈ? ਜੋਰੇ, ਜੋਰਾ ਚੱਲੂ, ਭਾਬੀ ਚੱਲੂ। ਉਹ ਆ ਗਏ। ਹਾਂ, ਫਿਲਮ ਦੇਖਣ ਜਾਵਾਂਗੇ ਜਾਵਾਂਗੇ, ਨਹੀਂ ਧਰਨਾ ਲਾ ਦਾਂਗੇ ਭਾਈ, ਠੀਕ ਹੈ ਜੋਰੇ? ਡਨ ਕਰਦੇ ਆਂ, ਐਂ ਕਰਦੇ। ਯੈਸ, ਚੱਲ ਚੱਲ, ਹੁਣ ਜੇ ਕੁੱਤਾ ਹੋ ਗਿਆ ਨਾਂ ਲੈ ਕੇ ਗਿਆ। ਚੱਲ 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 ਚੱਲ, ਗਈ ਗਈ, ਚੱਲ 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 ਚੱਲ। ਏ ਬਹੁਤ ਵਧੀਆ, ਬਹੁਤ ਵਧੀਆ, ਸਿਰਾ ਹੋ ਗਿਆ ਸਿਰਾ।
ਉਹ ਮੂੰਹ ਤਾਂ ਬੰਦ ਕਰ ਲਾ।
ਇੱਥੇ ਖੜਾ ਆ ਓਏ।
ਓਏ ਹੈਲੋ,
ਗਿੱਲ ਦਾ ਬਾਈ ਲੰਬਾ ਗੇੜਾ ਦਵਾ ਕੇ ਲਿਆਇਆ ਸੀਗਾ।
ਬਾਈ ਜ਼ੋਰ ਤਾਂ ਹੈਗਾ ਇਹਦੇ ਬੁਲਟ ਨਾਲ ਤਾਂ ਜ਼ੋਰ ਹੈਗਾ, ਹੈਗਾ ਬਾਈ ਜ਼ੋਰ।
ਹੈਗਾ ਹੈਗਾ, ਉਹ ਫਸ ਗਈ।
ਐ ਨਹੀਂ ਫਸਦੀ ਲਾ ਜ਼ੋਰ, ਜ਼ੋਰ ਤਾਂ ਲਾ, ਜਵਾਬ ਦੇ ਜਾਨ ਨਹੀਂ ਕਿ ਸਾਲੇ ਚ।
ਲਾਤੀ ਨਜ਼ਰ, ਲਾਤੀ ਨਜ਼ਰ।
ਉਹ ਪੈਰ ਤਿਸਲੀ ਜਾਂਦੇ ਨੇ।
ਚੱਲ ਚੱਲ ਕੱਢ, ਬੇਇੱਜ਼ਤੀ ਹੋ ਜੂ। ਚੱਲ ਚੱਲ, ਏ ਏ ਓਏ ਓਏ, ਉਹ ਪਾਣੀ ਪੈ ਗਿਆ ਓਏ, ਖਿੱਚ ਲੈ ਇਹਨੂੰ। ਉਹ ਪਾਣੀ ਪੈ ਗਿਆ ਓਏ,
ਉਹ ਬਾਈ ਅੰਦਰ ਬਾੜੀ ਆ ਕੱਢੇ ਨੂੰ ਕਰ।
ਦੇਖਦੇ ਆ ਜ਼ੋਰ।
ਬਸ
ਚੱਲ
ਬਸ
ਚੌੜਾ ਹੋਇਆ ਖੜਾਂਗਾ, ਬਲੌਗ ਬਣੀ ਜਾਂਦਾ ਤੇਰਾ ਇੱਥੇ।
ਬੁਲਟ ਨਾਲ ਤੇਰੇ ਬੁਲਟ ਨਾਲ ਤਾਂ ਭੈਣ ਲਿਆ ਆ ਕੇ ਦੇਖ ਲੈ ਬਾਹਰ, ਮੈਂ ਵਿੱਚ ਹੀ ਫਸ ਗਿਆ ਸੀ।
ਲਓ ਜੀ, ਫਾਈਨਲੀ ਫਾਈਨਲੀ ਰਿਪ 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 ਹੋ ਗਿਆ ਸਕੂਟੀ ਦਾ ਜੀ। ਗੱਡੀ ਧੋ ਰਹੇ ਨੇ ਭਾਈ ਮੇਰੇ। ਉਹ ਆਹ ਕੀ ਕਰੀ ਜਾਂਦੇ ਹੋ? ਮੇਰੇ ਤੇ ਕਾਹਨੂੰ ਪਾਈ ਨਾ, ਬਿਮਾਰ ਆ ਮੈਂ। ਕੱਦੂ ਚ ਓਹੋ ਗਲਤ ਹੋਇਆ ਕੰਮ ਤਾਂ। ਚੱਲ ਭਾਈ ਮਰਜ਼ੀ ਆ ਤੁਹਾਡੀ। ਬਾਬੇ ਅੰਸ਼ੂ ਨੇ ਕੀ ਕਰਤਾ, ਉਹ ਦੇਖੋ ਸਕੂਟਰੀ ਡੇਗਤੀ ਉਹ ਚ ਖਾਲ ਚ। ਭੇਜਿਆ ਸੀਗਾ ਤੇਲ ਚੈੱਕ ਕਰਨ ਉਹਨੂੰ, ਟਰੈਕਟਰ ਦਾ ਵੀ ਤੇਲ ਚੈੱਕ ਕਰਿਆ ਹਨਾ, ਪਤਾ ਨਹੀਂ ਉਹਨੇ ਕੀ ਕੰਮ ਕਰਿਆ। ਉਹ ਕੱਢ ਲਈ, ਕੱਢ ਲਈ,
ਆ ਮਾਰਾ ਮਾਰਾ ਆ ਮੈਂ ਇੱਧਰ ਮੇਰੇ ਹੱਥ ਦੇ ਪੈਰ ਤੋਂ ਬਾਤ ਨਹੀਂ।
ਨਿਕਲੇ ਨਿਕਲੇ,
ਓਏ ਇੱਧਰ ਚੱਕ ਲੈ
ਚੱਕ ਦੇ ਓਏ, ਜਾਣ ਦੇ। ਓਏ ਮੂਰ ਨੂੰ ਆ ਪਹਿਲਾਂ, ਮੂਰ ਨੂੰ।
ਮੇਰੀ ਗੱਲ ਸੁਣ ਲੈ, ਤੈਂ ਬਾਹਰ ਲੈ ਇੱਕ ਵਾਰ ਤੇ ਹੱਥ ਵਾਲੀ ਗਲਤੀ ਨਾਲ ਫੜਿਆ ਗਿਆ। ਗਲਤੀ ਗਲਤੀ ਨਾਲ ਨਹੀਂ।
ਪਹਿਲਾਂ ਮੂਰ ਨੂੰ ਆ। ਚਲੋ ਓਏ, ਚਲੋ
ਦੇਖ ਲੈ, ਗਲਤੀ ਮੰਨ ਜਾ। ਖੜਾ ਚੁੱਪ ਖੜਾ ਦੇ ਉਰੇ।
ਚਲੋ ਯਾਰ, ਚਲੋ ਯਾਰ, ਚਲੋ ਚਲੋ ਯਾਰ,
ਆਈ ਛੱਡ ਦੂੰ ਮੈਂ, ਮੇਰੀ ਗੱਲ ਸੁਣ ਲਾ, ਆਈ ਛੱਡ ਦੂੰ, ਆਈ ਛੱਡ ਦੂੰ,
ਚਲੋ।
ਹੈਲੋ ਹੈਲੋ ਭਾਈ, ਮੋਟੀ ਦਾ
ਆਈ ਛੱਡ ਦੂੰ।
ਬ੍ਰੇਕ ਤਾਂ
ਓਏ ਨਹੀਂ ਰੱਬ ਕੇ ਬ੍ਰੇਕ
ਚੱਲ
ਕੀ ਨਹੀਂ, ਉਹ ਨਹੀਂ ਰੱਬ ਕੇ ਬ੍ਰੇਕ।
ਤੂੰ ਵੀ ਓਏ, ਤੇਰਾ ਨੇ ਮੂਰਲਾ ਟਾਇਰ ਡਿੱਗ ਗਿਆ, ਤੂੰ ਵੀ ਮੂਰਲਾ ਡਿੱਗਦੇ ਯਾਰ।
ਨੂਰਾ ਭੈਣ ਤੈਨੂੰ ਡੇ ਦੂੰ ਭੈਣ ਦੀ।
ਆਇਆ ਦੇਖ ਲੈਂਦੇ।
ਅੜ ਗਿਆ, ਅੜ ਗਿਆ ਕੰਮ।
ਦੇਖ ਲੈ
ਚੱਲ ਚੱਲ, ਇਹ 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 ਵਧੀਆ।
ਆ ਕੱਲਾ ਹੀ ਬਹੁਤਾ ਮੈਂ ਵੀ
ਇਹ ਅੜ ਗਿਆ ਕੰਮ ਤਾਂ, ਅੜ ਗਿਆ।
ਦੇਖ ਲੈ ਚੌਲ ਫੜ ਜਾ ਫਿਰ ਮੈਂ ਸਾਰੀ ਡੇਗੂ ਤੇ ਆਇਆ ਹਿਸਾਬ ਰੱਖੀ, ਸਾਰੀ
ਇਹ
ਤੇਰੀ ਸਕੂਟਰੀ ਵੀ ਜਾਊ,
ਡੇਗੂ, ਸਾਰੀ ਡੇਗੂ,
ਆਹ ਕੀ ਹੋ,
ਤੇਰੀ ਵੀ ਜਾਊ।
ਸਾਰੀ ਡੇਗੂ।
ਬਹੁਤ ਕੰਮ ਗਲਤ ਹੋ ਗਿਆ ਤਾਂ। ਚੱਲ ਉਹ ਗਾਹਾਂ ਲਾ ਦੇ, ਉਹ ਗਾਹਾਂ ਕੱਢ ਲਾ ਉਧਰ, ਮੈਂ ਜਾਣਾਗਾ ਘਰੇ ਜਾਣਾ।
ਚੱਲਦੇ ਆ ਬਈ, ਇਕੱਠੀ ਚੱਲਾਂ।
ਹੈਲੋ ਗਾਇਸ, ਕੱਦੂ ਕਰਤਾ ਆਪਾਂ ਨੇ ਤੇ ਥੋੜਾ ਜਿਹਾ ਐਮਰਜੈਂਸੀ ਆ ਗਈ ਸੀ, ਕਾਹਲੀ 'ਚ ਜਾਣਾ ਪੈ ਰਿਹਾ ਘਰੇ ਨੂੰ, ਤੇ ਸ਼ਾਇਦ ਮੁੜ ਕੇ ਆਪਾਂ ਆ ਜਾਈਏ ਗਿੱਲ ਕੋਲ। ਹਾਂਜੀ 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 ਜੋ ਬ్రో, ਕਿਆ ਹਾਲ ਨੇ ਸਾਰਿਆਂ ਦੇ? ਕੱਲ ਆਪਾਂ ਨੇ ਕੱਦੂ ਕਰਿਆ ਸੀ, ਦੇਖਿਆ ਹੀ ਆ ਤੁਸੀਂ ਅੱਗੇ ਹਨਾ। ਤੇ ਰਾਤੀ ਲੇਟ ਹੋ ਗਏ, ਕੱਦੂ ਕਾਫੀ ਪਿਆ ਸੀ, ਮੈਂ ਫਿਰ ਕਿਹਾ ਹੈਲਪ ਕਰਾ ਦਈਏ ਗਿੱਲ ਦੀ ਹੈਲਪ। ਤੇ ਅੱਜ ਦੂਜੇ ਦਿਨ ਚ ਐਂਟਰ ਹੋਇਆ, ਗੱਡੀ ਹਜੇ ਆਪਣੀ ਗੰਦੀ ਪਈ ਹੈਗੀ, ਮੋਟਾ ਮੋਟਾ ਗਾਰਾ ਲਾਤਾ ਸੀ ਆਪਾਂ ਨੇ। ਤੇ ਮੂਵੀ ਦਾ ਪਲਾਨ ਬਣ ਗਿਆ ਸਾਡਾ ਐਕਚੁਅਲੀ। ਮੂਵੀ ਜੋਰੇ ਹੁਣੀ ਆਉਂਦਾ, ਜੋਰਾ ਆਉਂਦਾ, ਗਿੱਲ ਵੀ ਆਉਂਦਾ, ਤੇ ਮੂਵੀ ਦੇਖਦੇ ਮਿੱਤਰੋ ਅੱਜ। ਪਹਿਲਾਂ ਥੋੜੀ ਸ਼ਾਪਿੰਗ ਕਰਨੀ ਆ, ਆਪਾਂ ਜਾਣਾ ਬਾਜ਼ਾਰ, ਬਾਜ਼ਾਰ ਚੱਲੇ ਆ, ਉਸ ਤੋਂ ਬਾਅਦ ਸ਼ਾਪਿੰਗ ਕਰ ਚੱਲੇ ਆ, ਫੇਰ ਆਪਾਂ ਮੂਵੀ ਦੇਖਾਂਗੇ। ਚਲੋ ਬਾਕੀ ਤੁਹਾਨੂੰ ਮਿਲਾਉਣੇ ਆ ਬਾਜ਼ਾਰ। ਪਰਸ ਅੱਡਾ ਭਾਈ ਓਏ। ਫਾਈਨਲੀ ਸ਼ਾਪਿੰਗ ਹੋ ਚੁੱਕੀਆਂ ਨੇ ਡਨ, ਤੇ ਬਾਬੇ ਹੁਣ ਆਪਾਂ ਚੱਲੇ ਆਂਗੇ ਸਿਨੇਮੇ ਵੱਲ। ਗਿੱਲ ਹੁਣੀ ਚੱਲੇ ਹੋਏ ਨੇ ਪਿੰਡੋਂ, ਥੋੜਾ ਜਿਹਾ ਲੇਟ ਹੋ ਜਾਣਗੇ ਮੇਰਾ ਖਿਆਲ 5 ਕੁ ਮਿੰਟ। ਤੇ ਆਪਾਂ ਚੱਲਦੇ ਹਾਂ ਸਿਨੇਮੇ ਕਿ ਨਹੀਂ, ਟਿਕਟਾਂ ਟੁਕਟਾਂ ਲੈ ਲਈਏ ਭਾਈ। ਓਏ ਗਾੜੀ ਕੀ ਹਾਲਤ ਬਹੁਤ ਗੰਦੀ ਹੈ, ਐਂ ਜੀ ਐਂ ਲੱਗਦਾ ਵੀ ਬਸ ਟੋਬੇ 'ਚ ਹੀ ਬਹਿ ਗਏ, ਕਬਾੜ ਕਬਾੜ ਵਾਲੀ ਫੀਲਿੰਗ ਆ ਰਹੀ ਹੈ ਗੱਡੀ ਦੀ, ਕਬਾੜ ਵਾਲੀ। ਕੱਲ ਨੂੰ ਧਵਾਉਣਾ ਯਾਰ ਗੱਡੀ। ਚਲੋ ਮਿਲਦੇ ਹਾਂ ਅੱਗੇ। ਲਓ ਜੀ ਆਪਾਂ ਚੱਲੇ ਫਨ ਸਕੁਏਅਰ ਬੰਨੀ, ਤੇ ਬਾਕੀ ਬਲੌਗ ਯਾਰ ਕੱਲ ਦਾ ਚੱਲ ਰਿਹਾ, ਲੰਬਾ ਵਾਲਾ ਹੋ ਜਾਊਗਾ, ਬੋਰਿੰਗ ਨਹੀਂ ਕਰਨਾ ਆਪਾਂ ਨੇ। ਤੁਹਾਨੂੰ ਇੱਕ ਦੋ ਕਲਿੱਪਾਂ ਲੈ ਕੇ ਮੂਵੀ ਦੀਆਂ ਉੱਥੇ ਬਲੌਗ ਐਂਡ ਕਰ ਦੇਣਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਹਨਾ। ਤੇ ਬਾਕੀ ਪਹੁੰਚਦੇ ਹਾਂ ਆਪਾਂ ਹੁਣ ਫਨ ਸਕੁਏਅਰ ਤੇ ਸ਼ਾਮੀ ਅੱਜ ਬਲੌਗ ਤੁਹਾਨੂੰ ਮਿਲ ਜਾਣਾ ਉਸਤਾਦ ਜੀ। ਲਓ ਜੀ, ਕਿੱਥੇ ਆ ਗਏ? ਫਨ ਸਕੁਏਅਰ ਪੁੱਜ ਚੁੱਕੇ ਨੇ ਗੱਭਰੂ। ਸਾਡਾ ਗਿੱਲ ਨਹੀਂ ਆਇਆ, ਲੇਟ ਹੋ ਗਿਆ, ਆਉਣ ਵਾਲੀ ਹੈ। ਲੈ ਲਈਆਂ, ਪਰ ਸਾਡਾ 3 ਸਾਲ ਦਾ ਬੱਚਾ ਸੀ, ਉਹਦੀ ਵੀ ਟਿਕਟ ਲਾਈ ਇਹਨਾਂ ਨੇ। ਇਹ ਬਹੁਤ ਗਲਤ ਗੱਲ ਲੱਗੀ ਮੈਨੂੰ, 3 ਸਾਲ ਦੇ ਬੱਚੇ ਦੀ ਕਾਹਦੀ ਟਿਕਟ ਲਾਉਣੀ ਆ ਯਾਰ। ਸਰਪੰਚ ਸਾਹਿਬ ਨੇ ਲੇਟ ਕਰਾਦਾ। ਹਾਂਜੀ ਸਰਪੰਚ ਸਾਹਿਬ, ਕੱਦੂ ਵਧੀਆ ਹੋਇਆ ਆਪਣਾ ਕੱਲ? ਬਹੁਤ 12 ਵੱਜ ਗਏ ਰਾਤ ਨੂੰ ਕੱਦੂ ਕਰਦੇ ਨੂੰ। ਚਲੋ ਲਓ ਜੀ, ਲਓ ਜੀ, ਲਓ ਜੀ, 8-9 ਮਹੀਨੇ ਬਾਅਦ ਆਏ ਆ ਅੱਜ। ਬਲੌਗ ਇੱਥੇ ਐਂਡ ਕਰਾਂਗੇ, ਇੱਕ ਅੱਧੀ ਕਲਿੱਪ ਦਿਖਾ ਕੇ ਤੁਹਾਨੂੰ।
ਭੈਣਾਂ ਨੇ 2-4 ਸਾਲਾਂ ਤੱਕ ਆਪਣੇ ਘਰ ਚਲੇ ਜਾਣਾ ਹੈ।
ਇੱਥੇ ਹੀ ਬਣਾਉਣਾ, ਇੱਥੇ ਹੀ ਬਣਾਉਣਾ।
ਕੀ ਨਾ ਭੈਣ ਦੀ ਬੁੱਧੀ 900 ਦਾ ਨਾ ਉਹ।
ਚੱਲ ਹੋਰ 900 ਚ ਪਤਾ ਨਹੀਂ ਵੱਡਾ ਉਹ ਕੰਮ ਉਸਤਾਦ ਜੀ, ਵੱਡਾ ਨਾ ਢਾਬਾ ਓਏ।
900 ਦਾ ਮੀਟ ਖਾ।
ਸਪੋਜ਼ ਕਰੋ ਇੱਥੇ ਅਸੀਂ ਅੜਕ ਕੇ ਜਾ ਡਿੱਗੀਏ, ਖੱਲਾਂ ਜੀਆਂ ਸਾਡੀਆਂ ਹੋ ਜਾਣ ਪਰਾਂ ਵਿੱਚ ਠੰਡੇ ਠੁੰਡੇ ਜੇ।